ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੋਹਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਇੱਕ ਅਧਿਆਏ ਉਸ ਦੀ ਇੱਕ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਅਬਰਾਹਮ ਦੀ ਸੰਤਾਨ, ਦਾਊਦ ਦੀ ਸੰਤਾਨ, ਯੀਸ਼ੂ ਮਸੀਹ ਦੀ ਵੰਸ਼ਾਵਲੀ। ਅਬਰਾਹਮ ਦੇ ਨਾਲ ਨਾਲ ਮੱਤੀ ਹੁਣ ਪ੍ਰਭੂ ਯੀਸ਼ੂ ਮਸੀਹ ਜੀ ਦਾ ਸੰਬੰਧ ਦਾਊਦ ਦੇ ਨਾਲ ਵੀ ਪ੍ਰਗਟ ਕਰਦਾ ਹੈ। ਦਾਊਦ ਦੇ ਬਾਰੇ ਵਿੱਚ ਪਰਮੇਸ਼ਰ ਨੇ ਗਵਾਹੀ ਦਿੱਤੀ ਕਿ ਇੱਕ ਮਨੁੱਖ ਯੱਸੀ ਦਾ ਪੁੱਤਰ ਦਾਊਦ ਮੇਰੇ ਮਨ ਦੇ ਅਨੁਸਾਰ ਮੈਨੂੰ ਮਿਲ ਗਿਆ ਹੈ, ਉਹ ਮੇਰੀ ਇੱਛਾ ਨੂੰ ਪੂਰਾ ਕਰੇਗਾ। ਦਾਊਦ ਪਰਮੇਸ਼ਰ ਦੇ ਮਨ ਦੇ ਅਨੁਸਾਰ ਇੱਕ ਵਿਅਕਤੀ ਸੀ ਜਿਸ ਦੇ ਜੀਵਨ ਦੇ ਵਿੱਚੋਂ ਪਰਮੇਸ਼ਰ ਪ੍ਰਸੰਨ ਸੀ। ਇਸ ਤਰ੍ਹਾਂ ਕਿਵੇਂ ਹੋਇਆ? ਦਾਊਦ ਵੀ ਸਾਡੀ ਹੀ ਤਰ੍ਹਾਂ ਲਹੂ ਅਤੇ ਮਾਂਸ ਦੇ ਨਾਲ ਪੈਦਾ ਹੋਇਆ ਇੱਕ ਮਨੁੱਖ ਸੀ, ਜਿਹੜਾ ਜਨਮ ਤੋਂ ਪਾਪੀ ਸੀ। ਉਸਨੇ ਆਪਣੇ ਪਾਪ, ਪਾਪ ਦੀ ਅਵਸਥਾ ਅਤੇ ਪਾਪ ਦੀ ਦਸ਼ਾ ਅਤੇ ਪਾਪ ਦੇ ਉਸ ਨਤੀਜੇ ਨੂੰ ਪਰਮੇਸ਼ਰ ਦੀ ਰੌਸ਼ਨੀ ਦੇ ਵਿੱਚ ਸਮਝਿਆ ਸੀ। ਪਰਮੇਸ਼ਰ ਦੇ ਕੋਲੋਂ ਉਸਨੇ ਆਪਣੇ ਪਾਪਾਂ ਦੀ ਮਾਫੀ ਦੀ ਬੇਨਤੀ ਕੀਤੀ ਸੀ ਅਤੇ ਪਰਮੇਸ਼ਰ ਨੇ ਵੀ ਉਸਦੇ ਜੀਵਨ ਦੇ ਵਿੱਚ ਉਸਦੇ ਪਾਪ ਨੂੰ ਮਾਫ ਕਰਕੇ ਉਸ ਨੂੰ ਉਸਦੇ ਜੀਵਨ ਦੇ ਵਿੱਚ ਆਨੰਦ ਦੇ ਨਾਲ ਭਰ ਦਿੱਤਾ। ਇਸ ਕਰਕੇ ਇੱਕ ਭਜਨਕਾਰ ਇਸ ਤਰ੍ਹਾਂ ਲਿਖਦਾ ਹੈ, ਮੈਂ ਪ੍ਰੇਮ ਰੱਖਦਾ ਹਾਂ ਇਸ ਲਈ ਕਿ ਪਰਮੇਸ਼ਰ ਨੇ ਮੇਰੇ ਗਿੜਗਿੜਾਣੇ ਨੂੰ ਸੁਣਿਆ ਹੈ। ਮੌਤ ਦੀਆਂ ਰੱਸੀਆਂ ਮੇਰੇ ਚਾਰੇ ਤਰਫ ਹਨ ਅਤੇ ਮੈਨੂੰ ਮੇਰੇ ਜੀਵਨ ਦੇ ਵਿੱਚ ਸੰਕਟ ਅਤੇ ਦੁੱਖ ਭੋਗਣਾ ਪਿਆ। ਯਹੋਵਾ ਅਨੁਗ੍ਰਹਿਕਾਰੀ ਅਤੇ ਧਰਮੀ ਹੈ। ਯਹੋਵਾ ਪਰਮੇਸ਼ਰ ਦਇਆ ਕਰਨ ਵਾਲਾ ਹੈ। ਜਦੋਂ ਮੈਂ ਬਲਹੀਣ ਸੀ ਤਦ ਉਸਨੇ ਮੈਨੂੰ ਬਲ ਦਿੱਤਾ। ਜਦੋਂ ਮੈਂ ਆਪਣੇ ਜੀਵਨ ਦੇ ਵਿੱਚ ਪਾਪ ਦੇ ਵਿੱਚ ਸੀ ਤਾਂ ਉਸਨੇ ਮੈਨੂੰ ਪਾਪ ਦੇ ਵਿੱਚੋਂ ਬਾਹਰ ਕੱਢਿਆ। ਤੁਸੀਂ ਵੀ ਦਾਊਦ ਦੀ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰਕੇ ਆਪਣੇ ਜੀਵਨ ਦੇ ਵਿੱਚ ਮੁਕਤੀ ਨੂੰ ਪ੍ਰਾਪਤ ਕਰ ਸਕੋ ਅਤੇ ਪਰਮੇਸ਼ਰ ਦੇ ਕੋਲੋਂ ਉਸ ਸੱਚੇ ਆਨੰਦ ਨੂੰ ਪ੍ਰਾਪਤ ਕਰ ਸਕੋ, ਇਹ ਮੇਰੀ ਪ੍ਰਾਰਥਨਾ ਹੈ। ਧੰਨਵਾਦ।
ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।